ਇੱਕ ਮੈਟਰ ਸਾਡੇ ਸਾਹਮਣੇ ਆਇਆ ਹੈ ਜਿਹੜਾ ਕਿ ਬੜਾ ਹੀ ਸੈਂਸਿਟਿਵ ਤੇ ਸੰਵੇਦਨਸ਼ੀਲ ਹੈ ਕੱਲ ਦੇ ਅਖਬਾਰਾਂ ਦੇ ਵਿੱਚ ਅੱਜ ਜਿਹੜੀ ਖਬਰ ਲੱਗੀ ਉਹਦੇ ਵਿੱਚ ਲਿਖਿਆ ਗਿਆ ਕਿ ਲੁਧਿਆਣਾ ਦੇ ਵਿਜੀਲੈਂਸ ਦੇ ਐਸਐਸਪੀ ਨੇ ਭਾਰਤ ਪੂਸ਼ਣ ਆਸ਼ੂ ਜੀ ਦੇ ਖਿਲਾਫ ਇੱਕ ਨੋਟਿਸ ਜਾਰੀ ਕੀਤਾ ਹੈ ਜਦੋਂ ਇਹਦੀ ਤਹਿ ਤੱਕ ਗਏ ਜਦੋਂ ਇਹਦੀ ਤਹਿ ਤੱਕ ਗਿਆ ਸਾਡਾ ਪੂਰਾ ਪ੍ਰਸ਼ਾਸਨ ਤਾਂ ਬੜੇ ਹੈਰਾਨੀਜਨਕ ਬੜੇ ਸੰਸਨੀਖੇਜ ਖੁਲਾਸੇ ਨਿਕਲ ਕੇ ਸਾਹਮਣੇ ਆਏ ਇਹ ਭਾਰਤ ਦੇ ਇਤਿਹਾਸ ਚ ਪਹਿਲੀ ਵਾਰ ਹੋਇਆ ਉਹ ਕਿ ਕੋਈ ਸਿਆਸੀ ਲਾਹਾ ਲੈਣ ਦੇ ਲਈ ਕੋਈ ਸਿਆਸੀ ਲਾਹਾ ਲੈਣ ਦੇ ਲਈ ਕੋਈ ਐਨੇ ਥੱਲੇ ਡੇ ਐਨੇ ਨੀਵੇਂ ਪੱਧਰ ਤੱਕ ਵੀ ਜਾ ਸਕਦਾ ਹੈ ਕਿ ਆਪਣੇ ਦੋਸਤ ਨੂੰ ਕਹਿ ਕੇ ਆਪਣੇ ਮਿੱਤਰ ਨੂੰ ਕਹਿ ਕੇ ਆਪਣੇ ਕਲਾਸ ਫੈਲੋ ਨੂੰ ਕਹਿ ਕੇ ਕਿਹੜਾ ਕਲਾਸ ਫੈਲੋ ਜਿਸ ਐਸਐਸਪੀ ਨੇ ਭਾਰਤ ਪੂਸ਼ਨ ਆਸ਼ੂ ਨੂੰ ਨੋਟਿਸ ਜਾਰੀ ਕੀਤਾ ਤਾਂ ਜਦੋਂ ਤੈਹ ਤੱਕ ਗਏ ਪਤਾ ਲੱਗਿਆ ਕਿ ਉਹ ਐਸਐਸਪੀ ਭਾਰਤ ਪੂਸ਼ਨ ਆਸ਼ੂ ਦਾ ਕਲਾਸ ਫੇਲੋ ਨਿਕਲਿਆ ਬਚਪਨ ਦਾ ਦੋਸਤ ਨਿਕਲਿਆ ਨਾਲ ਪੜਦਾ ਔਰ ਆਪਣੇ ਦੋਸਤ ਨੂੰ ਫਾਇਦਾ ਪਹੁੰਚਾਉਣ ਦੇ ਲਈ ਭਾਰਤ ਪੂਸ਼ਣ ਆਸ਼ੂ ਦੇ ਕਹਿਣ ਤੇ ਕਿ ਮੈਨੂੰ ਸਿੰਪਥੀ ਮਿਲ ਜੂਗੀ ਵੋਟਾਂ ਦੇ ਵਿੱਚ ਮੈਨੂੰ ਲੋਕ ਵਿਚਾਰਾ ਸਮਝ ਲੈਣਗੇ ਤਾਂ ਜਿਹੜਾ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਕੋਈ ਬਹੁ ਕਰੋੜੀ ਕੋਈ ਸਕੂਲ ਦਾ ਜਿਹੜਾ ਇੱਕ ਘਟਾਲਾ ਵੀ ਉਹਦੇ ਤਹਿਤ ਮੈਨੂੰ ਇਸ ਵਕਤ ਤੂੰ ਨੋਟਿਸ ਕਰਕੇ ਸੰਮਨ ਕਰ ਲੈ ਤਾਂ ਜੋ ਲੋਕ ਮੇਰੇ ਪ੍ਰਤੀ ਸਿੰਪੈਥੈਟਿਕ ਹੋ ਜਾਣ ਲੋਕਾਂ ਨੂੰ ਇਹ ਲੱਗੇ ਪਤਾ ਨਹੀਂ ਖੌਰੇ ਸਰਕਾਰ ਹੈ ਜਿਹੜੀ ਆਸ਼ੂਨਾ ਧੱਕਾ ਕਰਨ ਲੱਗੀ ਹੋਈ ਹੈ ਸੋ ਇੱਕ ਬੜੀ ਮਹੱਤਵਪੂਰਨ ਗੱਲ ਸਾਹਮਣੇ ਨਿਕਲ ਕੇ ਆਈ ਹੈ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਪੂਰੇ ਕੇਸ ਦੇ ਵਿੱਚ ਇੰਨੀ ਕੁ ਬੁਰੀ ਤਰ੍ਹਾਂ ਨਾਲ ਕਾਂਗਰਸ ਘਬराई ਪਈ ਆ ਆਪਣੀ ਹਾਰ ਦੇਖਦੇ ਹੋਏ ਕਿ ਇਸ ਤਰੀਕੇ ਦੀਆਂ ਕੋਝੀਆਂ ਚਾਲਾਂ ਥੱਲੇਲੇ ਪੱਤਰ ਦੀਆਂ ਚਾਲਾਂ ਨੇ ਜਿਹੜੀਆਂ ਉਹ ਚੱਲਣ ਲੱਗੀ ਹੋਈ ਹੈ ਜਿਵੇਂ ਇਹ ਜਿਵੇਂ ਇਹ ਸੱਚ ਜਿਵੇਂ ਇਹ ਇੱਕ ਸਾਜ਼ਿਸ਼ ਸਾਡੇ ਨੋਟਿਸ 'ਚ ਆਈ ਅਸੀਂ ਇਮੀਡੀਏਟਲੀ ਉਸ ਅਫਸਰ ਦੇ ਉੱਤੇ ਕਾਰਵਾਈ ਕੀਤੀ ਔਰ ਬਲਕਿ ਵੱਡੀ ਗੱਲ ਮੈਂ ਤੁਹਾਨੂੰ ਇੱਕ ਖਬਰ ਹੋਰ ਦਿਖਾਉਣ ਲੱਗੇ ਆ ਇਹਦੇ ਤੇ ਨਿਗਾਹ ਮਾਰਿਓ ਇਹਦੇ ਵਿੱਚ ਇਸ ਖਬਰ 'ਚ ਲਿਖਿਆ ਕੀ ਹੈ ਇਸ ਖਬਰ ਨਾਲ ਸਾਨੂੰ ਤਾਂ ਕੋਈ ਸਰੋਕਾਰ ਨਹੀਂ ਸੀਗਾ ਇਹਦੇ 'ਚ ਲਿਖਿਆ ਨਿਊ ਹਾਈ ਸਕੂਲ ਮਾਮਲੇ 'ਮੈਂ ਪੂਰਵ ਮੰਤਰੀ ਆਸ਼ੂ ਔਰ ਉਸਕੇ ਭਾਈ ਨਰਿੰਦਰ ਕਾਲਾ ਦਾ ਨਾਮ ਆਇਆ ਸਾਹਮਣੇ ਇੱਕ ਕੱਲ ਇੱਕ ਜਿਹੜੇ ਉਸ ਸਕੂਲ ਦੇ ਨਾਲ ਰਿਲੇਟਡ ਇਹ ਨਿਊ ਹਾਈ ਸਕੂਲ ਦੇ ਨਾਲ ਰਿਲੇਟਡ ਜਿਹੜੇ ਪੇਰੈਂਟਸ ਜਿਹੜੇ ਬੱਚੇ ਉੱਥੇ ਪੜ੍ਹਦੇ ਰਹੇ ਨੇ ਪੁਰਾਣੇ ਜਿਹੜੇ ਐਸ ਸਮੇਂ ਉੱਥੇ ਦੇ ਅਲੂਮਨੀ ਹੋ ਗਏ ਉਹਨਾਂ ਨੂੰ ਪਤਾ ਸੀ ਕਿ ਬਹੁਤ ਕਰੋੜੀ ਘਟਾਲਾ ਕਰੋੜੇ ਰੁਪਏ ਦਾ ਘਟਾਲਾ ਇਹ ਉਸ ਪ੍ਰਾਈਮ ਲੋਕੇਸ਼ਨ ਤੇ ਸਕੂਲ ਦੀ ਜ਼ਮੀਨ ਹੜਪਣ ਦੇ ਲਈ ਇਹਦੇ ਵਿੱਚ ਆਸ਼ੂ ਦਾ ਬੜਾ ਵੱਡਾ ਹੱਥ ਹੈ ਉਹਦੇ ਭਰਾ ਕਾਲੇ ਦਾ ਬਹੁਤ ਹੱਥ ਹੈ 100 ਇੱਕ ਤੀਰ ਨਾਲ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਬਿੰਨਣ ਦੇ ਲਈ ਜਦੋਂ ਭਾਰਤ ਭੂਸ਼ਣ ਆਸ਼ੂ ਨੇ ਸੋਚਿਆ ਕਿ ਇਸ ਤੋਂ ਪਹਿਲਾਂ ਮੇਰੀ ਅਸਲੀਅਤ ਮੇਰਾ ਸੱਚ ਲੋਕਾਂ ਤੱਕ ਪਹੁੰਚੇ ਵੀ ਕਿਉਂ ਨਾ ਮੈਂ ਇਸ ਚੀਜ਼ ਦਾ ਪੂਰੇ ਦਾ ਪੂਰਾ ਮੈਟਰ ਇਹਨੂੰ ਕਮਾਣ ਦੀ ਕੋਸ਼ਿਸ਼ ਕਰਾਂ ਉਹਨੇ ਆਪਣੇ ਦੋਸਤ ਨੂੰ ਕਿਹਾ ਕਿ ਇਸ ਵਕਤ ਜੇ ਇਹ ਅਸਲੀ ਚ ਹੋਏ ਬਹੁਤ ਪਰੋੜੀ ਘਟਾਲੇ ਤੋਂ ਡਾਇਵਰਟ ਕਰਕੇ ਲੋਕਾਂ ਦਾ ਧਿਆਨ ਤੇ ਮੈਨੂੰ ਸਿੰਪੈਥੀ ਕੋਈ ਦਵਾ ਸਕਦਾ ਤਾਂ ਸਿਰਫ ਤੇ ਸਿਰਫ ਮੈਨੂੰ ਤੂੰ ਦਵਾ ਸਕਦਾ ਇਸ ਕਰਕੇ ਮੈਨੂੰ ਸੰਮਨ ਕਰਦੇ ਤਾਂ ਜੋ ਮੈਂ ਇਸ ਮੁੱਦੇ ਨੂੰ ਚੱਕਾਂ ਕਿ ਦੇਖੋ ਜੀ ਸਰਕਾਰ ਨੇ ਚੱਲਦੀ ਇਲੈਕਸ਼ਨ ਚ ਮੈਨੂੰ ਸੰਮਨ ਕਰਾਇਆ ਜਦ ਕਿ ਸਾਡਾ ਇਸ ਦੇ ਵਿੱਚ ਕੋਈ 1% ਵੀ ਸਾਡਾ ਨਾ ਕੋਈ ਰੋਲ ਹੈ ਨਾ ਸਾਡਾ ਕੋਈ ਇਹਦੇ ਚ ਕਾਰਨ ਸੀਗਾ ਕਿਸੇ ਕਿਸਮ ਦਾ ਉਹਨੂੰ ਸੰਮਣ ਕਰਾਉਣ ਦੇ ਵਿੱਚ ਸੋ ਜਿਵੇਂ ਹੀ ਪਤਾ ਲੱਗਿਆ ਕਿ ਦੋਸਤ ਨੇ ਦੋਸਤ ਦਾ ਪੱਖ ਪੂਰਿਆ ਤਾਂ ਜਿਹੜਾ ਵੀ ਕੋਈ ਕਿਸੇ ਵੀ ਅਹੁਦੇ ਤੇ ਬੈਠਾ ਹੋਵੇ ਕਿਸੇ ਵੀ ਸਰਕਾਰੀ ਵੱਡੇ ਤੋਂ ਵੱਡੇ ਅਹੁਦੇ ਤੇ ਬੈਠਾ ਹੋਵੇ ਜੇਕਰ ਉਹ ਕਿਸੇ ਕੱਪੜੇ ਦੇ ਵਿੱਚ ਆਪਣੇ ਕਿਸੇ ਦੋਸਤ ਨੂੰ ਬਚਾਉਣ ਦੀ ਕੋਸ਼ਿਸ਼ ਕਰੂਗਾ ਜਾਂ ਉਹਨੂੰ ਚਲਦੇ ਇਲੈਕਸ਼ਨ ਚ ਕਿਸੇ ਕਿਸਮ ਦਾ ਫਾਇਦਾ ਦੇਣ ਦੀ ਕੋਸ਼ਿਸ਼ ਕਰੂਗਾ ਇੱਕ ਕਦਾਪੀ برداشت ਨਹੀਂ ਕਰਾਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨੇਤ੍ਰਿਤਵ ਦੇ ਥੱਲੇ ਚੱਲ ਰਹੀ ਹੈ ਸਾਡਾ ਇੱਕੋ ਹੀ ਮੋਟੀਵੇ ਉਹ ਇਹ ਕਿ ਅਸੀਂ ਇਮਾਨਦਾਰੀ ਦੇ ਨਾਲ ਭ੍ਰਸ਼ਟਾਚਾਰ ਮੁਕਤ ਨਿਜ਼ਾਮ ਭ੍ਰਸ਼ਟਾਚਾਰ ਮੁਕਤ ਪੰਜਾਬ ਲੋਕਾਂ ਦੀ ਝੋਲੀ 'ਚ ਪਾਣਾ